ਤੇ ਬਾਬੇ ਬੰਦਾ ਰੈਡੀ ਹੈ, ਮਖਿਆਲ ਦੀਦਾ ਨਹੀਂ ਬਾਬੇ।
ਵੱਡੀ ਬੋਤਲ ਲਿਆਉਣੀ ਤੀ, ਇਹਦਾ ਯਾਰ ਉਹ ਹੈਗਾ।
ਕੀ?
ਇਹ ਤਾਂ।
ਬਾਬਿਓ ਤਿਆਰ ਆ ਹੁਣ ਮਖਿਆਲ ਚੋਣ ਲਈ ਤੇ ਚੱਲ ਵੀ ਚੋਬਰਾ।
ਗੇਟ ਗੂਟ ਲਾ ਲਓ ਸਿੰਘੋ, ਮਰ ਜਾਓਗੇ।
ਚੋਣ ਲਈ ਤੇ
ਲਿਆ ਕੱਪਾਂ ਲੈ ਦੱਸ।
ਇਹ ਮਖਿਆਲ ਚ ਹੋਣਾ, ਖੜ ਜਾ, ਇੱਥੇ ਹੀ ਰਹੀ, ਲੜ ਲੜ।
ਓਏ ਬਾਬਿਓ, ਦੇਖੋ ਕਿੰਨਾ ਮਖਿਆਲ ਹੈ ਇਹਦੇ ਵਿੱਚ ਹੈ।
ਕਿੱਥੇ ਜੇ ਹੈ?
ਉਹ ਵਿੱਚ ਹੈ।
ਆਏ ਨੂੰ ਕਿੱਥੇ ਜੇ ਹੈ?
ਉਹਦੇ ਸਾਹਮਣੇ ਆ, ਪੱਖੀ ਦੇ ਥੱਲੇ ਆ ਉਹਦੇ ਯਾਰ ਕਿੰਨਾ।
ਇਹਨੂੰ।
ਉਰੇ ਆ, ਇੱਧਰ ਹੀ ਆ, ਆਏ ਪਰ ਅੱਖਾਂ ਤੇ ਲਪੇਟੀ ਖੜਾ ਉਹਦੇ।
ਉਹਦੇ ਸਾਹਮਣੇ।
ਮੈਂ ਦੇਖਣਾ ਕਿੰਨਾ।
ਦੀਦਾ ਨਹੀਂ ਬਾਬਿਓ, ਉਹਦੇ ਕਿੰਨਾ।
ਤੇ ਹਲੇ ਵੀ ਨਹੀਂ ਦਿਖਿਆ ਮੈਂ ਤਾਂ।
ਆਹ ਦੇ ਪੱਖੇ ਫਰਾਂ ਦੇ ਸਾਹਮਣੇ ਸਿੱਧਾ ਦੇਖ।
ਉਹਦੇ ਯਾਰ ਕਿੰਨਾ।
ਆਏ ਥੱਲੇ ਹੈ।
ਉਹ ਯਾਰ ਉਹਦੇ ਸਾਹਮਣੇ ਯਾਰ ਤਾਇਆ ਯਾਰ, ਉਹਦੇ ਵਿੱਚ ਦੇਖ ਉਹਦੇ ਕਿੰਨਾ।
ਤਾਹਾਂ ਕੇ ਥੱਲੇ?
ਥੱਲੇ ਯਾਰ, ਤੂੰ ਥੱਲੇ ਹੋ ਕੇ ਦੇਖ ਉਹਦੇ।
ਦੇਖਿਆ ਨਹੀਂ ਜਾ ਲਿਆ ਤੂੰ।
ਉਹ ਸਾਹਮਣੇ ਖੇਤ ਚ ਇੰਦਿਆ।
ਉਹ ਮਰੇ। ਲਓ ਜੀ, ਤੁਸੀਂ ਗੇਟ ਡਾਲੀ, ਉਹ ਖੋਲਤਾ ਤੇਰੇ ਯਾਰ ਨੇ।
ਪਰਾਂ ਭਾਗ ਹੁਣ।
ਬਾਬਾ ਜਾ ਭਰਾ, ਇਹ ਇੰਦਰ ਦੀ ਬਣਾ ਲੈ।
ਕੀ ਲੱਗ ਗਿਆ ਚੋਣ? ਹਾਈ ਲੈ, ਊਣਾ ਲੜਾ ਲੜੂ ਲਈ। ਗੇਟ ਡਾ ਦੇ ਦੂਆ ਤੇ ਖੇਸ ਉਹ ਚੋਤਾ ਓਏ। ਖੜਾ ਹੈ। ਥੱਲੇ ਨਾ ਡਿੱਗ ਜਾਏ।
ਇੱਥੇ ਕੋਠੇ ਤੇ ਰੱਖ ਦੇ ਇਹਨੂੰ।
ਮਖਿਆਲ ਉਹ ਕਿਵੇਂ ਭਿਣਕਦਾ ਫਿਰਦਾ ਉਹ ਸੀ ਸਾਡਾ ਬੰਦਾ।
ਇੱਥੇ ਧੂਆਂ ਕਰਨਾ ਪਊ ਬਾਬੇ ਹੁਣ।
ਤੂੰ ਆ ਕਰਦੇ।
ਕਿਵੇਂ ਕਰੀਏ?
ਲਾ ਦੇ ਅੱਗ ਕਾਸੇ ਨੂੰ, ਉਹ ਪਈਆਂ ਲੀਰਾਂ ਲੂਰਾਂ।
ਚਾਚੇ ਨੂੰ ਕਹਿਣਾ ਵਾਲਾ।
ਉਹ ਉੱਥੇ ਹੀ ਪਈ ਆ ਡੱਬੀ ਕੈ।
ਕੋਰਾ ਵੀ।
ਕੱਢਤਾ ਜੀ। ਕੇਸ ਲਾ ਦੇ।
ਲਾ ਦੇ ਕੋਈ।
ਚੱਕ ਇਧਰ ਹਾਈ ਲੈ।
ਆਹੋ ਕਰਨਾ ਦਿਆ ਕਰ ਦੇਣੇ ਹੁੰਦੀ ਕਰ ਨਾ ਕਰ ਦੇ।
ਨਾ ਤੇਰੀ ਲੜੀ ਤਾਂ ਨਹੀਂ ਪਹਿਲਾਂ ਇਹ ਦੱਸ। ਇੱਕ ਵੀ।
ਦੇਖੋ ਜੀ, ਹੁਣ ਪਾਉਣੇ ਆ ਬੋਤਲ ਚ।
ਵੱਡੀ ਬੋਤਲ ਲਿਆਉਣੀ ਤੀ, ਇਹ ਤਾਂ ਯਾਰ ਉਹ ਹੈਗਾ।
ਕੀ?
ਇਹ ਤਾਂ ਕਿਥੋਂ ਵਧੀਆ ਉਹ ਆ ਵੀ ਆ ਮੱਖੀ ਵਿੱਚ ਪੈਂਦੀ ਆ, ਦੇਖ।
ਇਹਦਾ ਕੱਢ ਜਾਂਗੇ।
ਕੱਢੀ।
ਮੈਂ ਤੂੰ ਹੀ ਕੱਢ ਦੇ, ਮੈਂ ਤੂੰ ਨਿਕਲਦੀ। ਜਮਾ ਤਾਜ਼ਾ ਮਖਾਲ ਆ ਇਹ।
ਤਾਜ਼ਾ ਜੀ।
ਹੂੰ।
ਤਾਜ਼ਾ ਤਾਂ ਹੈਗੀ ਆ ਹੋਰ।
ਅਜਰ ਮਰ ਵੀ ਗਈਆਂ ਮੱਖੀਆਂ।
ਮੱਖੀਆਂ ਤਾਂ ਮਰਨਗੀਆਂ ਫਿਰ ਇਹਦੇ ਵਿੱਚ। ਹੂੰ।